ਰਵਨੀਤ ਬਿੱਟੂ ਜੀ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੀ ਭਾਜਪਾ ਕਿੱਥੋਂ ਚੱਲਦੀ ਹੈ? ਬੀਜੇਪੀ ਸੈਂਟਰ ਚੋਂ ਨਹੀਂ ਚੱਲਦੀ? ਬੀਜੇਪੀ ਨੂੰ ਦਿੱਲੀ ਦੀ ਲੀਡਰਸ਼ਿਪ ਡਾਇਰੈਕਸ਼ਨ ਨਹੀਂ ਦਿੰਦੀ? ਔਰ ਤੁਸੀਂ ਤੇ ਉਹ ਸ਼ਖਸ ਹੋ ਜਿਹੜੇ ਇੱਕ ਰਾਜ ਸਭਾ ਦੀ ਸੀਟ ਦੇ ਪਿੱਛੇ ਆਪਣੇ ਪਰਿਵਾਰ ਦੀ, ਤੁਹਾਡੇ ਪਰਿਵਾਰ ਦੀ ਜਿਹੜੀ ਲੈਗੇਸੀ ਸੀ ਸੌ ਸਾਲ ਦੀ, ਜਿਹਦੇ ਤੁਹਾਡੇ ਦਾਦਾ ਜੀ ਸੋ ਚੀਫ ਮਿਨਿਸਟਰ ਵੀ ਰਹੇ, ਉਸ ਪਾਰਟੀ ਨੂੰ ਤੁਸੀਂ ਆਪਣੀ ਰਾਜ ਸਭਾ ਦੀ ਸੀਟ ਪਿੱਛੇ ਲੱਤ ਮਾਰ ਕੇ ਤੇ ਭਾਜਪਾ ਦੀ ਲੀਡਰਸ਼ਿਪ ਦੀ ਗੋਦੀ ਜਾ ਕੇ ਬਹਿ ਗਏ। ਔਰ ਕਦੀ ਵੀ ਪਿਛਲੇ ਪਿਛਲੇ ਦੋ ਢਾਈ ਸਾਲਾਂ 'ਚ ਕਦੀ ਤੁਹਾਡੇ ਮੂੰਹ 'ਚੋਂ ਜ਼ਬਾਨ ਨਹੀਂ ਨਿਕਲੀ ਇੱਕ ਵਾਰ ਵੀ ਪੰਜਾਬ ਦੇ ਹੱਕਾਂ ਨੂੰ ਲੈ ਕੇ। ਪੰਜਾਬ ਦੇ ਪਾਣੀ ਬੀਜੇਪੀ ਲੁੱਟ ਲਏ, ਤੁਸੀਂ ਨਹੀਂ ਕੁਸਕਦੇ। ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਇਲੈਕਸ਼ਨ ਨਹੀਂ ਕਰਵਾਏ ਜਾ ਰਹੇ, ਦੋ ਸਾਲ ਹੋ ਗਏ ਆ, ਇੱਕ ਵਾਰ ਵੀ ਤੁਹਾਡੇ ਮੂੰਹ ਚੋਂ ਆਵਾਜ਼ ਨਹੀਂ ਨਿਕਲੀ ਪੰਜਾਬ ਦੀ। ਪੰਜਾਬ ਦੀ ਯੂਨੀਵਰਸਿਟੀ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਭਾਜਪਾ ਵਾਰ-ਵਾਰ ਕਰ ਰਹੀ ਹੈ, ਤੁਸੀਂ ਨਹੀਂ ਕਦੀ ਕੁਸਕਦੇ, ਕਦੀ ਤੁਸੀਂ ਨਹੀਂ ਪੰਜਾਬ ਦੇ ਹੱਕ 'ਚ ਖੜੇ ਦਿਖਾਈ ਦਿੱਤੇ। ਪੰਜਾਬ ਦਾ ਫੰਡ ਰੋਕ ਰਹੀ ਹੈ ਕੇਂਦਰ ਸਰਕਾਰ ਭਾਜਪਾ। ਬਿੱਟੂ ਜੀ, ਤੁਸੀਂ ਕਦੀ ਹਾਂ ਦਾ ਨਾਰਾ ਮਾਰਿਆ ਹੋਵੇ ਕਿ ਪੰਜਾਬ ਦੇ ਫੰਡ ਕਿਉਂ ਰੋਕੇ ਜਾ ਰਹੇ, ਪੰਜਾਬ ਨਾਲ ਡਿਸਕ੍ਰਿਮੀਨੇਸ਼ਨ ਕਿਉਂ ਭਾਜਪਾ ਦੀ ਕੇਂਦਰ ਸਰਕਾਰ ਕਰ ਰਹੀ ਹੈ? ਕਦੀ ਤੁਸੀਂ ਪੰਜਾਬ ਦੇ ਹਾਂ ਪੱਖੀ ਕੋਈ ਹਾਂ ਦਾ ਨਾਰਾ ਮਾਰਿਆ ਹੋਵੇ? ਹਰ ਵਾਰ ਤੁਸੀਂ ਜਦੋਂ ਜਦੋਂ ਬੀਜੇਪੀ ਨੇ ਪੰਜਾਬ ਦੇ ਹੱਕਾਂ ਤੇ ਡਾਕੇ ਮਾਰੇ ਆ, ਤੁਸੀਂ ਚੁੱਪ ਕਰਦੇ ਰਹੇ ਹੋ, ਤੁਸੀਂ ਸੀਨ ਚੋਂ ਹੀ ਬਾਹਰ ਹੋ ਜਾਂਦੇ ਹੋ। ਤੇ ਅੱਜ ਤੁਹਾਨੂੰ ਬੜਾ ਪੰਜਾਬ ਦਾ ਹੇਜ ਜਾਗ ਰਿਹਾ। ਇਸ ਕਰਕੇ ਜਿਹੜਾ ਬੰਦਾ ਆਪ ਹੀ ਪੰਜਾਬ ਨੂੰ ਲੱਤ ਮਾਰ ਕੇ ਆਪਣੇ ਨਿੱਜੀ ਹਿੱਤਾਂ ਲਈ ਕੇਂਦਰ ਸਰਕਾਰ 'ਚ ਜਾ ਕੇ ਬਹਿ ਗਿਆ, ਰਾਜ ਸਭਾ ਤੁਸੀਂ ਰਾਜਸਥਾਨ ਤੋਂ ਲੈ ਰਹੇ ਹੋ, ਗੱਲ ਪੰਜਾਬ ਦੀ ਕਰੀ ਜਾਂਦੇ ਹੋ। ਇਸ ਕਰਕੇ ਬਿੱਟੂ ਸਾਹਿਬ, ਜਿਹੜਾ ਤੁਹਾਡਾ ਇਹ ਰਵੱਈਆ ਹੈ ਨਾ, ਪੰਜਾਬੀ ਚੰਗੀ ਤਰ੍ਹਾਂ ਜਾਣਦੇ ਆ। ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਰਵਨੀਤ ਸਿੰਘ ਬਿੱਟੂ ਆਪਣੇ ਲਾਲਚ ਵਾਸਤੇ, ਆਪਣੀਆਂ ਪਦਵੀਆਂ ਵਾਸਤੇ ਕੁਝ ਵੀ ਕਰ ਸਕਦਾ ਔਰ ਪੰਜਾਬ ਦੇ ਹੱਕਾਂ ਨੂੰ ਤਿਲਾਂਜਲੀ ਦੇ ਸਕਦਾ, ਜਿਹੜੀ ਤੁਸੀਂ ਦੇ ਕੇ ਦਿਖਾਈ। ਜਦੋਂ ਜਦੋਂ ਵੀ ਕੇਂਦਰ ਸਰਕਾਰ ਨੇ, ਭਾਜਪਾ ਸਰਕਾਰ ਨੇ ਪੰਜਾਬ ਨਾਲ ਧੱਕਾ ਕੀਤਾ, ਕਿਸਾਨਾਂ ਦੀ ਗੱਲ ਕਰ ਲਓ, ਨੌਜਵਾਨਾਂ ਦੀ ਗੱਲ ਕਰ ਲਓ, ਸਾਡੇ ਹਾਈ ਕੋਰਟ ਦੇ ਸੀਨੀਅਰ ਵਕੀਲ ਜਿਹੜੇ ਸੁਪਰੀਮ ਕੋਰਟ ਨੇ ਨੋਮੀਨੇਟ ਕੀਤੇ ਸੀ ਜੱਜ ਵਾਸਤੇ, ਭਾਜਪਾ ਦੀ ਕੇਂਦਰ ਸਰਕਾਰ ਨੇ ਰੋਕ ਲਏ, ਉਦੋਂ ਤੁਸੀਂ ਨਹੀਂ ਕੁਸਕੇ। ਕਿਉਂ ਨਹੀਂ? ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਸਿੱਖਾਂ ਨੂੰ ਜੱਜ ਲਾਇਆ ਜਾ ਰਿਹਾ, ਕੀ ਪੰਜਾਬੀ ਕਾਬਲ ਨਹੀਂ ਗੇ? ਇਸ ਕਰਕੇ ਰਵਨੀਤ ਬਿੱਟੂ ਜੀ, ਤੁਹਾਡੀ ਅਸਲੀਅਤ ਅਸੀਂ ਜਾਣਦੇ ਆ, ਪੰਜਾਬੀ ਜਾਣਦੇ ਆ ਕਿ ਤੁਸੀਂ ਕਿਸ ਹੈਸੀਅਤ ਦੇ ਮਾਲਕ ਹੋ। ਤੁਸੀਂ ਸਿਰਫ ਔਰ ਸਿਰਫ ਆਪਣੇ ਨਿੱਜੀ ਲਾਲਚਾਂ ਦੀ ਖਾਤਰ, ਆਪਣੇ ਨਿੱਜੀ ਹਿੱਤਾਂ ਦੀ ਖਾਤਰ ਭਾਜਪਾ ਦੀ ਗੋਦੀ 'ਚ ਬਹਿ ਗਏ, ਜਿਹੜੀ ਲਗਾਤਾਰ ਪੰਜਾਬ ਨਾਲ ਧੱਕਾ ਕਰ ਰਹੀ।